Jeet Mohinder Singh Sidhu, ਜੋ ਕਿ ਅਕਾਲੀ ਦਲ ਦੇ ਉਮੀਦਵਾਰ ਨੇ, ਉਹ ਫੋਨ ਲਾਈਨ ਤੇ ਮੌਜੂਦ ਨੇ। ਜੀਤ ਮੋਹਿੰਦਰ ਸਿੰਘ ਜੀ, ਆਮ ਆਦਮੀ ਪਾਰਟੀ ਨੇ ਸਿੱਧੇ ਤੌਰ ਦੇ ਉੱਤੇ ਅਕਾਲੀ ਦਲ ਦੇ ਉੱਤੇ ਇਲਜ਼ਾਮ ਲਗਾਇਆ ਹੈ ਕਿ ਜੋ ਹਮਲਾ ਉਹਨਾਂ ਤੇ ਹੋਇਆ ਹੈ, ਉਹ ਅਕਾਲੀ ਦਲ ਵੱਲੋਂ ਕਰਵਾਇਆ ਗਿਆ।
ਕੋਈ ਉਹਨਾਂ ਤੇ ਹਮਲਾ ਨਹੀਂ ਹੋਇਆ ਜੀ, ਇਹ ਸ਼ਰੇਆਮ ਝੂਠ ਬੋਲ ਰਹੇ ਆਮ ਆਦਮੀ ਪਾਰਟੀ ਵਾਲੇ। ਸੋ ਇਸ ਕਰਕੇ ਜਿਹੜੀ ਗੱਲ ਬਣਾਈ ਜਾ ਰਹੀ ਹੈ, ਇਹ ਸਿਰਫ ਸੈਂਸੇਸ਼ਨਲਾਈਜ਼ ਕਰਨ ਦੀ ਆਦਤ ਹੁੰਦੀ। ਆਮ ਆਦਮੀ ਪਾਰਟੀ ਪਾਰਟੀ ਹੈ, ਇਹਨਾਂ ਕੋਲ ਕੋਈ ਮੁੱਦਾ ਨਹੀਂ। ਫੇਲ ਹਰ ਪੱਖੋਂ ਇਹ ਫੇਲ ਹੋ ਗਏ ਨੇ ਤੇ ਅੱਜ ਬਿਨਾਂ ਕਿਸੇ ਬੁਨਿਆਦ ਤੋਂ ਇਹ ਜਿਹੇ ਇਲਜ਼ਾਮ ਸ਼੍ਰੋਮਣੀ ਅਕਾਲੀ ਦਲ ਜਾਂ ਉਹਨਾਂ ਦੇ ਲੀਡਰਾਂ ਤੇ ਲਾ ਰਹੇ ਨੇ। ਨਾ ਹੀ ਕੋਈ ਇਹ ਗੱਲ ਕਿਸੇ ਵੀ ਪਿੰਡ 'ਚ ਹੋਈ ਹੈ। ਵਧੀਆ ਅਮਨ ਸ਼ਾਂਤੀ ਨਾਲ ਸਮੁੱਚੇ ਇਲੈਕਸ਼ਨ ਦਾ ਲੜਿਆ ਗਿਆ। ਜਦੋਂ ਇਹਨੂੰ ਪਤਾ ਲੱਗ ਗਿਆ ਲੋਕਾਂ ਨੇ ਇਹਨਾਂ ਨੂੰ ਨਕਾਰ।
ਜੀਤ ਮੋਹਿੰਦਰ ਜੀ, ਪਰ ਆਮ ਆਦਮੀ ਪਾਰਟੀ ਦੀ ਉਮੀਦਵਾਰ ਬਲਜਿੰਦਰ ਕੌਰ ਦਾ ਡਰਾਈਵਰ ਇਸ ਹਮਲੇ ਦੇ ਵਿੱਚ ਜ਼ਖਮੀ ਹੋਇਆ। ਕੁਝ ਚਿਰ ਪਹਿਲਾਂ ਹੀ ABP ਸਾਂਝਾ ਨੇ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਡਰਾਈਵਰ ਇਸ ਹਮਲੇ ਵਿੱਚ ਜ਼ਖਮੀ ਹੋਇਆ, ਹਮਲਾ ਉਹਨਾਂ ਤੇ ਹੋਇਆ ਹੈ।
ਕੋਈ ਜ਼ਖਮੀ ਨਹੀਂ ਹੋਇਆ, ਕੋਈ ਜ਼ਖਮੀ ਨਹੀਂ ਹੋਇਆ, ਕੋਈ ਕੁਛ ਨਹੀਂ ਹੋਇਆ। ਇਹਨਾਂ ਨੇ ਆਪ ਹੀ ਉਹਨੂੰ ਸੱਟਾਂ ਮਾਰ ਕੇ ਕਿਤੇ ਇਹ ਡਰਾਮਾ ਕੀਤਾ ਹੋਣਾ। ਅਦਰਵਾਈਜ਼ ਕੋਈ ਵੀ ਮਤਲਬ ਸ਼੍ਰੋਮਣੀ ਅਕਾਲੀ ਦਲ ਲੀਡਰ ਇਸ ਨਹੀਂ ਹੈ ਜੀ।